ਸਿਰ ਰੇਲਵੇ ਸਟੇਸ਼ਨ ਸਰ ਫਗਵਾੜਾ ਤੇ ਚੈਕਿੰਗ ਮੁਹਿੰਮ ਚਲਾਈ ਗਈ ਹੈਗੀ ਉਪਰ ਤਿਹਾਰਾਂ ਦੇ ਦਿਨ ਵੀ ਹੈਗੇ ਆ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਕਾਫੀ ਜਿਹੜੇ ਹਾਦਸੇ ਵੀ ਸਾਹਮਣੇ ਆਏ ਹੈਗੇ ਬੱਚਿਆਂ ਦਾ ਅਗਵਾ ਹੋਣਾ ਮਨ ਤਰ੍ਹਾਂ ਤਰ੍ਹਾਂ ਦੀਆਂ ਵਾਰਦਾਤਾਂ ਸਾਹਮਣੇ ਆਈਆਂ ਹੈਗੀਆਂ ਕਿਸ ਤਰ੍ਹਾਂ ਦੀ ਚੈਕਿੰਗ ਜੀ ਇਹ ਦਿੱਲੀ ਚੈਕ ਕਰਦੀ ਹੈ ਜੀ ਮੁਰੇ ਦੀਵਾਲੀ ਤੇ ਹਰ ਆ ਰਿਹਾ ਤੇ ਉਹਨੂੰ ਮੁੱਖ ਰੱਖਦੇ ਸਰ ਜੀ ਦਿੱਲੀ ਸ਼ਾਮ ਸਵੇਰੇ ਆ ਯਾਰ ਪੀਐਫਡੀ ਨਾਲ ਮਿਲਾਜਮ ਲੈ ਕੇ ਸਾਡੀ ਚੈਕਿੰਗ ਡੀਲੀ ਕਰਦੇ ਆ ਜੀ ਆਰਪੀਐਫਡੀ ਸਹਾਇਤਾ ਨਾਲ ਜੀ ਹਾਂਜੀ ਹਾਂਜੀ ਡੀਲੀ ਚੈਕ ਕਰਦੇ ਆ ਅਦਾ ਇਹਨਾਂ ਦਾ টারਮੀਨ ਹੈ ਡੇਲੀ ਇੱਕਵੇਂ ਬਲਾ ਕੇ ਸਟ੍ਰੈਟਿਕ ਚੈਕ ਕਰਦੀ ਸੀ ਜੀ ਕਿਸ ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਕਿਸ ਕੋਈ ਚੀਜ਼ ਸਾਹਮਣੇ ਆਈ ਚੈਕਿੰਗ ਦੌਰਾਨ ਨਹੀਂ ਅਜੇ ਤੱਕ ਤਾਂ ਠੀਕ ਹੈ ਕੋਈ ਵੱਲਬਤ ਨਹੀਂ ਹੈ ਜੀ ਅਸੀਂ ਚੈਕਿੰਗ ਸਾਰੀ ਕਰੀਏ ਬਾਹਰ ਵੀ ਸਰਕੂਲੇਟ ایرিয়া ਵੀ ਰਾਤ ਨੂੰ ਚੈੱਕ ਕੀਤਾ ਦਿਨ ਜੀ ਵੀ ਜਾਜ ਦੇਖੀ ਗਾਇ ਸੋ ਯਾਤਰੀਆਂ ਨੂੰ ਕੀ ਅਪੀਲ ਹੈ ਕਿ ਉਹਨਾਂ ਦਾ ਸਫਰ ਜਿਹੜਾ ਸੁਰੱਖਿਅਤ ਤੇ ਸੁਖਦ ਹੋ ਸਕੇ ਯਾਤਰੀਆਂ ਨੂੰ ਹੁੰਦਿਆਤ ਕਰੀ ਦੇਆ ਕਿ ਕਿਸੇ ਨੂੰ ਰਸਤੇ ਮੈਂ ਦੂ ਕਿਸੂ ਕੋ ਲੈ ਕੇ ਕੁਛ ਨਹੀਂ ਖਾਣਾ ਆਪਣਾ ਖਾਣਾ ਜੀ ਸੋ ਜਿਹੜੇ ਯਾਤਰੀ ਲਾਈਨਾਂ ਕ੍ਰੋਸ ਕਰਦੇ ਆ ਵੀ ਅਣਸਖਾਵੀ ਘਟਨਾ ਨਾਲ ਵਾਪਰੇ ਉਹਨਾਂ ਨੂੰ ਕੀ ਉਹਨਾਂ ਨੂੰ ਹਦਾਇਤ ਕਰੀਦਾ ਵੀ ਆ ਪੁਲ ਤੁਹਾਡੇ ਵਾਸਤੇ ਬਣਿਆ ਪੁਲ ਦਾ ਇਸਤੇਮਾਲ ਕਰਿਆ ਕਰੋ ਬਤ ਬਤ ਫਿਰ ਵੀ ਜਦੋਂ ਵੀ ਕਦੇ ਪਰੇ ਉਰੇ ਹੋਈ ਉਹ ਲੋਕੀ ਸੋ ਜਿਹੜੇ ਫੁੱਟਓਵਰ ਬ੍ਰਿਜ ਦੀ ਵਰਤੋਂ ਨਹੀਂ ਕਰਦੇ ਲਾਈਨਾਂ ਕ੍ਰੋਸ ਕਰਦੇ ਆ ਉਹਨਾਂ ਨੂੰ ਕੋਈ ਫਿਰ ਉਹਨਾਂ ਨੂੰ ਕੋਈ ਹਾਂਜੀ ਰੇਲਵੇ ਅਧਿਕਾਰੀਆਂ ਉਹਨਾਂ ਦਾ ਉਹਨਾਂ ਨੂੰ ਫਾਈਨ ਵੀ ਕਰਵਾਈਦਾ ਆਰਜੀਫਲ ਕੋ ਪਾਵਰਾਇਆ ਫਾਈਨ ਵੀ ਕਰਾਉਂਦੇ ਆ ਸੱਤਹਾਰਾਂ ਦੇ ਮੰਦਰ ਨਾਲ ਵੀ ਕੋਈ ਉੱਪਰੋਂ ਹਰਾਇਤਾ ਆਈ ਤੁਹਾਨੂੰ ਆਈ ਅਸਰਾ ਬੱਲਾ ਬੱਲੂ ਸਾਨੂੰ ਫਰੈਟਾ ਬਈ ਵੱਧ ਵੱਧ ਚੈਕਿੰਗ ਕਰਿਆ ਕਰੋ ਸਾਂਝੀ ਚੈਕਿੰਗ ਜਿੱਦਾਂ ਯਾਰਪੇ ਨਾਲ ਲਿੰਕ ਕਰਦੇ ਆ ਤੇ ਗੱਲਬਾਤ ਲਈ ਧੰਨਵਾਦ